ਵੱਡੀਆਂ ਵੱਡੀਆਂ ਕੁਰਸੀਆਂ, ਵੱਡੇ ਵੱਡੇ ਅਹੁਦੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ। ਸੀ ਉਦੋਂ ਮੈਨੂੰ ਪਤਾ ਨਹੀਂ ਸੀ ਤੂੰ ਤੇਰੀ ਮੇਰੇ ਦਫ਼ਤਰ 'ਚ ਅਹਿਮੀਅਤ ਕੀ ਹੈ, ਇੰਪੋਰਟੈਂਸ ਕੀ ਹੈ। ਤੂੰ ਚਾਰ ਪੰਜ ਦਿਨ ਗੈਰ ਹਾਜ਼ਰ ਰਹਿੰਦੀ, ਤਰਥੱਲੀ ਮੱਚ ਜਾਣੀ ਚਾਹੀਦੀ ਸੀ ਜੇ ਤੇਰੀ ਇੰਪੋਰਟੈਂਸ ਹੁੰਦੀ ਕੋਈ ਦਫ਼ਤਰ 'ਚ। ਮੈਨੂੰ ਦਫ਼ਤਰ ਵੱਲੋਂ ਆਉਣੇ ਸੀ ਫੋਨ ਵੀ ਸਰ ਉਹ ਆਈ ਨਹੀਂ, ਉਹਦੇ ਬਿਨਾਂ ਕੰਮ ਨਹੀਂ ਚੱਲ ਰਿਹਾ, ਉਹਨੂੰ ਬੁਲਾਓ। ਕਹਿੰਦਾ ਮੈਂ ਤੈਨੂੰ ਵਾਪਸ ਬੁਲਾ ਲੈਣਾ ਸੀ ਵਰਲਡ ਟੂਰ ਤੋਂ। ਜਿਹੜੇ ਸਟਰੀਟ ਲਾਈਟਾਂ 'ਚ ਪੜ੍ਹ ਕੇ ਵੀ ਕਾਮਯਾਬ ਹੋਏ ਨੇ, ਜਾਂ ਜਿਨ੍ਹਾਂ ਦੇ ਘਰੇ ਫੀਸ ਦੇਣ ਨੂੰ ਪੈਸੇ ਹੈ ਨਹੀਂ, ਉਹ ਐਕਸਟਰਾ ਕੰਮ ਕਰਦੇ ਆ, ਓਵਰ ਟਾਈਮ ਲਾ ਕੇ ਫੀਸਾਂ ਭਰਦੇ ਆ। ਪਰ ਉਹਨਾਂ ਦੇ ਫਿਰ ਇਹ ਗੱਲ ਹੁੰਦੀ ਹੈ ਉਹਨਾਂ ਦਿਲ 'ਚ ਕਿ ਮੈਂ ਕਿ ਆਪਣੀ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦਾ। ਫੇਰ ਨੈਗੇਟਿਵਿਟੀ ਉਹਨੇ ਨੰਨਾ ਪਾਉਣਾ ਹੀ ਪਾਉਣਾ ਮਤਲਬ। ਸੋ ਇਹੋ ਜਿਹਿਆਂ ਤੋਂ ਬਚ ਬਚ ਕੇ ਹੀ ਰਿਹਾ ਕਰੋ। ਇਹੋ ਜਿਹਿਆਂ ਦੀ ਸੰਗਤ ਜਿਹੜੀ ਉਹ ਤੁਹਾਨੂੰ ਵੀ ਫਿਰ ਡੀਮੋਰਲਾਈਜ਼ ਕਰ ਦਿੰਦੀ ਹੈ। ਪੋਜ਼ਿਟਿਵ ਮਾਈਂਡ ਨਾਲ ਰਹੋ ਜ਼ਿੰਦਗੀ 'ਚ। ਜ਼ਿੰਦਗੀ ਬਹੁਤ ਖੂਬਸੂਰਤ ਹੈ, ਪਲ ਪਲ ਜਿਉ। ਔਰ ਬਹੁਤ ਤੁਸੀਂ ਕਿਸਮਤ ਵਾਲੇ ਹੋ ਕਿ ਤੁਹਾਡੇ ਕੋਲ ਇੰਨੇ ਵਧੀਆ ਟੀਚਰ ਨੇ, ਇੰਨਾ ਵਧੀਆ ਇਨਫਰਾਸਟ੍ਰਕਚਰ ਹੈ, ਇੰਨੇ ਵਧੀਆ ਤੁਹਾਡੇ ਗਾਈਡ ਨੇ, ਕੋਚ ਨੇ, ਤਾਂ ਤੁਸੀਂ ਤਾਂ ਕਾਮਯਾਬੀ ਬਹੁਤ ਆਸਾਨੀ ਨਾਲ ਪਾ ਸਕਦੇ ਹੋ। ਤੁਸੀਂ ਉਹਨਾਂ ਬਾਰੇ ਸੋਚੋ ਜਿਹੜੇ ਸਟਰੀਟ ਲਾਈਟਾਂ 'ਚ ਪੜ੍ਹ ਕੇ ਵੀ ਕਾਮਯਾਬ ਹੋਏ ਨੇ, ਜਾਂ ਜਿਨ੍ਹਾਂ ਦੇ ਘਰੇ ਫੀਸ ਦੇਣ ਨੂੰ ਪੈਸੇ ਹੈ ਨਹੀਂ, ਉਹ ਐਕਸਟਰਾ ਕੰਮ ਕਰਦੇ ਆ, ਓਵਰ ਟਾਈਮ ਲਾ ਕੇ ਫੀਸਾਂ ਭਰਦੇ ਆ। ਸੋ ਪਰ ਉਹਨਾਂ ਦੇ ਫਿਰ ਇਹ ਗੱਲ ਹੁੰਦੀ ਹੈ ਉਹਨਾਂ ਦਿਲ 'ਚ ਕਿ ਮੈਂ ਕਿਤਾਬਾਂ ਰਾਹੀਂ ਜਾਂ ਮੈਂ ਪੜ੍ਹ ਕੇ ਆਪਣੀ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਬਦਲ ਸਕਦਾ। ਜਦੋਂ ਤੁਹਾਨੂੰ ਸੌਖੀ ਲਾਈਫ ਮਿਲਦੀ ਹੈ, ਉਦੋਂ ਤੁਸੀਂ ਮਿਹਨਤ ਛੱਡ ਜਾਂਦੇ ਹੋ। ਇੱਕ ਬੰਦਾ ਸੀ, ਉਹਦਾ ਬੇਟਾ ਜਿਹੜਾ ਨਲਾਇਕ ਸੀ, ਕਮਾਉਂਦਾ ਨਹੀਂ ਸੀ। ਉਹ ਬੰਦਾ ਮੰਜੇ ਤੇ ਪੈ ਗਿਆ, ਬੈੱਡ ਤੇ ਪੈ ਗਿਆ। ਕਹਿੰਦਾ ਮੈਂ ਸਾਰੀ ਜ਼ਮੀਨ ਜਿਹੜੀ ਹੈ ਉਹ ਗੁਰਦੁਆਰਾ ਸਾਹਿਬ ਦੇ ਨਾਮ ਲਾਉਂਗਾ, ਬਸ਼ਰਤੇ ਕਿ ਇਹ ਜਿਹੜਾ ਨਲਾਇਕ ਮੁੰਡਾ ਮੇਰਾ ਇਹ ਸੌ ਰੁਪਇਆ ਕਮਾ ਕੇ ਲਿਆਵੇ। ਉਹਦੇ ਰਿਸ਼ਤੇਦਾਰ ਇਕੱਠੇ ਹੋ ਗਏ, ਲੋਕ ਇਕੱਠੇ ਹੋ, ਕਹਿੰਦੇ ਯਾਰ ਤੇਰਾ ਬਾਪੂ ਜਿੱਦੀ ਹੈ, ਸਾਰੀ ਜਾਇਦਾਦ ਚਲੀ ਜਾਊਗੀ ਤੇ ਤੂੰ ਕਮਾ ਲਿਆ ਸੌ ਰੁਪਇਆ। ਉਹਨੂੰ ਕੰਮ ਕਰਨ ਦੀ ਆਦਤ ਹੈ ਨਹੀਂ ਸੀ। ਜਦੋਂ ਤੁਸੀਂ ਆਪ ਮਿਹਨਤ ਕਰਦੇ ਹੋ ਨਾ, ਉਹਦੀ ਵੈਲਿਊ ਕੀ ਹੁੰਦੀ ਆ, ਆ ਜਰਾ ਸੁਣਿਓ। ਭੇਜਤਾ ਰਿਸ਼ਤੇਦਾਰਾਂ ਨੇ, ਉਹ ਕਿਸੇ ਤੋਂ ਉਧਾਰ ਫੜ ਲਿਆ ਸੌ ਰੁਪਇਆ, ਕੰਮ ਨਹੀਂ ਕੀਤਾ, ਸੌ ਰੁਪਇਆ ਉਧਾਰ ਫੜ ਲਿਆ, ਲਿਆ ਕੇ ਆਪਣੇ ਬਾਪੂ ਨੂੰ ਫੜਾਤਾ। ਬਾਪੂ ਨੇ ਮੰਜੇ ਤੇ ਪਏ ਪਏ ਨੇ ਉਹਦੇ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤੇ। ਉਹ ਐਦਾਂ ਖੜਾ ਰਿਹਾ, ਦੱਸੋ ਬਾਪੂ ਜੀ ਹੁਣ ਕੀ ਕਰਾਂ? ਕਹਿੰਦੇ ਸੌ ਹੋਰ ਕਮਾ ਕੇ ਲਿਆ ਅੱਜ। ਫਿਰ ਅਗਲੇ ਦਿਨ ਹੁਣ ਤਾਂ ਹਰ ਰੋਜ਼ ਥੋੜੀ ਮਿਲਦੀ ਹੈ। ਪੰਜਾਹ ਰੁਪਈਆਂ ਦਾ ਕੋਈ ਬੱਲਬ ਬੁੱਲਬ ਵੇਚਤਾ ਕਮੇਟੀ ਦਾ, ਪੰਜਾਹ ਰੁਪਈਆਂ ਦਾ ਇੱਧਰ ਉੱਧਰੋਂ ਜੁਗਾੜ ਕਰ ਲਿਆ, ਸੌ ਫੇਰ ਲੈ ਆਇਆ, ਕੰਮ ਨਹੀਂ ਕੀਤਾ, ਫੇਰ ਫੜਾਤਾ, ਉਹਨੇ ਫੇਰ ਟੁਕੜੇ ਟੁਕੜੇ ਕਰਕੇ ਥੱਲੇ ਸੁੱਟਤਾ, ਫੇਰ ਖੜਾ ਰਿਹਾ ਇਦਾਂ ਹੀ। ਕਹਿੰਦਾ ਦੱਸੋ ਬਾਪੂ ਜੀ ਹੁਣ? ਕਹਿੰਦਾ ਅੱਜ ਹੋਰ ਸੌ ਕਮਾ ਕੇ ਲਿਆ ਫਿਰ ਤੀਜੇ ਦਿਨ। ਹੁਣ ਹਰ ਰੋਜ਼ ਨਾ ਤਾਂ ਚੋਰੀ ਹੋਵੇ, ਹਰ ਰੋਜ਼ ਨਾ ਕੋਈ ਉਧਾਰ ਮਿਲੇ, ਸੱਚੀ ਮੁੱਚੀ ਕੰਮ ਕਰਨਾ ਪੈ ਗਿਆ। ਸੜਕ ਤੇ ਦੁਰਮਟ ਨਾਲ ਰੋੜੀ ਕੁੱਟ ਕੇ ਸੌ ਰੁਪਇਆ ਮਿਲਿਆ, ਸੌ ਰੁਪਇਆ ਲਿਆ ਕੇ ਬਾਪੂ ਨੂੰ ਫੜਾਤਾ। ਬਾਪੂ ਨੇ ਜਦੋਂ ਸੌ ਰੁਪਇਆ ਪਾੜ ਕੇ ਥੱਲੇ ਸੁੱਟਿਆ, ਉਸ ਮੁੰਡੇ ਨੇ ਕੱਲਾ ਕੱਲਾ ਟੁਕੜਾ ਥੱਲੋਂ ਚੱਕਿਆ। ਕਹਿੰਦਾ ਬਾਪੂ ਕਿਉਂ ਪਾੜੀ ਜਾਂਦਾ, ਹੱਥਾਂ ਤੇ ਛਾਲੇ ਹੋ ਗਏ ਕਮਾਉਂਦਿਆਂ ਨੂੰ। ਬਾਪੂ ਕਹਿੰਦਾ ਪੁੱਤ ਅੱਜ ਤੇਰੇ ਨੇ, ਪਹਿਲਾਂ ਦੋ ਵਾਰੀ ਪਾੜ ਕੇ ਸੁੱਟੇ ਸੀ ਨੋਟ, ਤੈਨੂੰ ਦਰਦ ਨਹੀਂ ਹੋਇਆ ਸੀ, ਅੱਜ ਤੇਰੇ ਨੇ। ਜਦੋਂ ਆਪਣੀ ਕਮਾਈ ਭੰਗ ਦੇ ਭਾਣੇ ਜਾਂਦੀ ਹੈ ਨਾ, ਫਿਰ ਦਰਦ ਹੁੰਦਾ ਹੈ। ਰਿਸ਼ਵਤ ਵਾਲੇ ਪੈਸਿਆਂ ਦਾ ਕਿਹੜਾ ਆਪਾਂ ਰੇਟ ਪੁੱਛਣਾ, ਆਪਾਂ ਪੈਕ ਕਰ ਦੇ। ਜਦੋਂ ਪੈਸੇ ਹੀ ਇੱਧਰੋਂ ਉੱਧਰੋਂ ਆਇਆ ਹੋਇਆ, ਆਪ ਕਮਾਇਆ ਹੀ ਨਹੀਂ। ਸੋ ਆਪਣੀ ਕਮਾਈ ਜਿਹੜੀ ਆ ਉਹਨੂੰ ਖਰਚਣ ਦਾ ਵੀ ਨਜ਼ਾਰਾ ਆਉਂਦਾ ਔਰ ਇਮਾਨਦਾਰੀ ਜਿਹੜੀ ਆ ਉਹਦਾ ਆਪਣਾ ਹੀ ਮਜ਼ਾ ਹੁੰਦਾ। ਸੋ ਸੱਚ ਜਿਹੜਾ ਉਹਦਾ ਕੋਈ ਬੈਂਕ ਬੈਲੈਂਸ ਨਹੀਂ ਹੁੰਦਾ। ਉਹ ਬੈਂਕ ਬੈਲੈਂਸ ਤਾਂ ਬੜੇ ਬੜੇ ਆ ਗਏ, ਕਰੋੜਾਂ ਖਰਬਾਂ ਪਤੀ ਆ ਕੇ ਤੁਰ ਗਏ, ਕੋਈ ਜਾਣਦੇ ਨਹੀਂ, ਭੁੱਲ ਗਏ ਸਾਰੇ ਲੋਕ। ਸੋ ਆਪਣਾ ਅਹਿਮੀਅਤ ਜ਼ਰੂਰ ਬਣਾਓ, ਜਿੱਥੇ ਹੈਗੇ ਹੋ ਉਸ ਦਫ਼ਤਰ 'ਚ, ਜਿੱਥੇ ਹੈਗੇ ਹੋ ਉਸ ਕਲਾਸ 'ਚ ਤੁਹਾਡੀ ਇੰਪੋਰਟੈਂਸ ਹੋਣੀ ਚਾਹੀਦੀ ਹੈ। ਐਲਨ ਮਸਕ ਦੇ ਦਫ਼ਤਰ 'ਚ ਇੱਕ ਗੋਰੀ ਕੰਮ ਕਰਦੀ ਸੀ, ਰਿਜ਼ਾਈਨ ਕਰਤਾ ਉਹਨੇ। ਐਲਨ ਮਸਕ ਕੋਲੇ ਲੈ ਕੇ ਆ ਗਈ, ਕਹਿੰਦੀ ਮੈਂ ਰਿਜ਼ਾਈਨ ਕਰਨਾ। ਕਹਿੰਦਾ ਅੱਛਾ, ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੀ ਹੈ? ਕਹਿੰਦੇ ਮੇਨ ਹੈੱਡ ਆਫਿਸ 'ਚ ਕਰਦੀ ਹਾਂ। ਠੀਕ ਹੈ, ਕਹਿੰਦਾ ਰਿਜ਼ਾਈਨ ਰੱਖ ਲਿਆ। ਕਹਿੰਦਾ ਤੇ ਮੈਂ ਬਾਅਦ 'ਚ ਡਿਸੀਜਨ ਲਊਂਗਾ, ਆ ਇੱਕ ਲੱਖ ਲੱਖ ਡਾਲਰ ਲੈ ਲਾ, ਵਰਲਡ ਟੂਰ ਲਾਇਆ, ਫਿਰ ਆ ਕੇ ਫੈਸਲਾ ਕਰ ਲਾਂਗੇ। ਉਹਨੇ ਆਖਿਆ ਇਹ ਵਧੀਆ ਕੰਮ ਹੋ ਗਿਆ, ਨਾਲੇ ਤਾਂ ਮੇਰਾ ਅਸਤੀਫਾ ਹੋ ਗਿਆ, ਨਾਲੇ ਲੱਖ ਡਾਲਰ ਮੈਨੂੰ ਵੈਸੇ ਹੀ ਮਿਲ ਗਿਆ। ਵਰਲਡ ਟੂਰ ਤੇ ਨਿਕਲ ਗਈ। ਡੇਢ ਕੁ ਮਹੀਨੇ ਬਾਅਦ ਦੁਨੀਆ ਘੁੰਮ ਕੇ ਆ ਗਈ। ਆ ਕੇ ਕਹਿੰਦੀ ਜੀ ਮੈਂ ਉਹੀ ਆ, ਮੇਰੇ ਰਿਜ਼ਾਈਨ ਬਾਰੇ ਕਰੋ ਫੈਸਲਾ। ਉਹ ਕਹਿੰਦਾ ਹਾਂ ਆ ਪਿਆ ਰਿਜ਼ਾਈਨ ਤੇਰਾ, ਅਸੈਪਟਡ, ਰਿਜ਼ਾਈਨ ਮੰਨ ਲਿਆ ਤੇਰਾ। ਉਹ ਕਹਿੰਦੀ ਜੀ ਜੇ ਐਕਸੈਪਟ ਹੀ ਕਰਨਾ ਸੀ ਉਸੇ ਦਿਨ ਹੀ ਕਰ ਲੈਂਦੇ, ਡੇਢ ਮਹੀਨਾ ਮੈਨੂੰ ਉੱਧਰ ਭੇਜਤਾ, ਫਿਰ ਡੇਢ ਮਹੀਨੇ ਬਾਅਦ ਫੈਸਲਾ ਉਹੀ ਲਿਆ ਵੀ ਅਸੈਪਟਡ। ਐਲਨ ਮਸਕ ਕਹਿੰਦਾ ਜਦੋਂ ਤੂੰ ਰਿਜ਼ਾਈਨ ਕਰਨ ਆਈ ਸੀ ਉਦੋਂ ਮੈਨੂੰ ਪਤਾ ਨਹੀਂ ਸੀ ਤੂੰ ਤੇਰੀ ਮੇਰੇ ਦਫ਼ਤਰ 'ਚ ਅਹਿਮੀਅਤ ਕੀ ਹੈ, ਇੰਪੋਰਟੈਂਸ ਕੀ ਹੈ। ਕਹਿੰਦਾ ਮੈਂ ਤੈਨੂੰ ਭੇਜਤਾ, ਜੇ ਕਹਿੰਦਾ ਤੂੰ ਚਾਰ ਪੰਜ ਦਿਨ ਗੈਰ ਹਾਜ਼ਰ ਰਹਿੰਦੀ ਤਰਥੱਲੀ ਮੱਚ ਜਾਣੀ ਚਾਹੀਦੀ ਸੀ, ਜੇ ਤੇਰੀ ਇੰਪੋਰਟੈਂਸ ਹੁੰਦੀ ਕੋਈ ਦਫ਼ਤਰ 'ਚ। ਮੈਨੂੰ ਦਫ਼ਤਰ ਵੱਲੋਂ ਆਉਣੇ ਸੀ ਫੋਨ ਵੀ ਸਰ ਉਹ ਆਈ ਨਹੀਂ, ਉਹਦੇ ਬਿਨਾਂ ਕੰਮ ਨਹੀਂ ਚੱਲ ਰਿਹਾ, ਉਹਨੂੰ ਬੁਲਾਓ। ਕਹਿੰਦਾ ਮੈਂ ਤੈਨੂੰ ਵਾਪਸ ਬੁਲਾ ਲੈਣਾ ਸੀ ਵਰਲਡ ਟੂਰ ਤੋਂ। ਕਹਿੰਦਾ ਡੇਢ ਮਹੀਨਾ ਹੋ ਗਿਆ ਤੇਰੇ ਬਾਰੇ ਮੈਨੂੰ ਕੋਈ ਪੁੱਛਣ ਹੀ ਨਹੀਂ ਆਇਆ, ਨਾ ਦੱਸਣ ਆਇਆ। ਕਹਿੰਦਾ ਤੇਰਾ ਇਹਦਾ ਮਤਲਬ ਤੇਰੀ ਕੋਈ ਅਹਿਮੀਅਤ ਹੀ ਹੈ ਨਹੀਂ, ਚੱਲ ਜਾ। ਸੋ ਅਹਿਮੀਅਤ ਆਪਣੀ ਜ਼ਰੂਰ ਬਣਾਓ।
ਤੁਹਾਡੇ ਬਿਨਾਂ ਸਰੇ ਨਾ ਕਿਤੇ, ਇੰਨੀ ਕੁ ਇੰਪੋਰਟੈਂਸ ਤਾਂ ਹੋਵੇ ਨਾ ਕਿ ਤੁਹਾਡੀ ਘਾਟ ਮਹਿਸੂਸ ਹੋਵੇ। ਪੜ੍ਹੋ, ਲਿਖੋ, ਵਧੋ, ਤਰੱਕੀਆਂ ਕਰੋ, ਮੰਜ਼ਲਾਂ, ਵੱਡੀਆਂ ਵੱਡੀਆਂ ਕੁਰਸੀਆਂ, ਵੱਡੇ ਵੱਡੇ ਅਹੁਦੇ ਤੁਹਾਡਾ ਇੰਤਜ਼ਾਰ ਕਰ ਰਹੇ ਨੇ।